ਹਾਂਜੀ ਸਾਥੀਓ, ਮੈਂ ਬੂਟਾ ਸਿੰਘ, ਭੀਮ ਯੂਥ ਫੈਡਰੇਸ਼ਨ ਪੰਜਾਬ ਰਜਿਸਟਰ, ਜ਼ਿਲ੍ਹਾ ਪ੍ਰਧਾਨ, ਨਾਲ ਕਾਮਰੇਡ। ਸਾਥੀਓ, ਤੁਸੀਂ ਇੱਕ ਰਿਕਾਰਡਿੰਗ ਸੁਣੀ ਹੋਈ, ਬੜੀ ਵਾਇਰਲ ਹੋਈ ਆ, ਜੋ ਕਿ ਇੱਕ ਸਰਪੰਚ ਅਵਤਾਰ ਸਿੰਘ ਸੰਘਾਂਗੜੇ ਦਾ ਸਰਪੰਚ ਆ, ਜੋ ਉਹ ਮਾੜੀ ਸ਼ਬਦਾਵਲੀ ਬੋਲ ਰਿਹਾ। ਤੁਹਾਨੂੰ ਵੀਡੀਓ ਦਿਖਾਉਣੇ, ਅਗਾੜੀ ਵੇਖਿਓ, ਫਿਰ ਗੱਲ ਕਰਦੇ।
ਅੱਛਾ। ਇਹ ਗੱਲ ਕਹਿ ਦੇ ਇਹਨੂੰ ਵੀ ਤੂੰ ਵੀ ਚੂੜਾ ਈ।
ਚੰਗਾ।
ਨਹੀਂ, ਆਹੋ, ਇਹਨੂੰ ਕਹਿ ਵੀ ਤੂੰ ਵੀ ਚੂੜਾ ਐ ਤੇ ਮੈਂ ਵੀ ਚੂੜਾ। ਤੂੰ ਕਹਿ ਜੱਟ ਨਾਲ ਪੰਗਾ ਲੈ, ਚੂੜੇ ਨੂੰ ਚੂੜਾ ਕਹਿ।
ਮੈਂ ਦੱਸਾਂ।
ਜ਼ਬਾਨ ਨਾਲ ਮੈਂ ਕੂਣ ਡਿਆ ਵੀ ਜਿੱਥੇ ਭੱਜਣਾ ਈ ਭੱਜ ਲਾ, ਪਿਓ ਦਾ ਪੁੱਤ ਤੇ ਬਾਹਰ ਆ। ਉਹਨਾਂ ਅੱਡੇ 'ਚ ਤੇ ਫੁੱਦੀ ਦੇ ਪਿੰਡੋਂ ਬਾਹਰ ਆ। ਨਹੀਂ, ਤੈਨੂੰ ਵੀ ਚੂੜਾ ਹੀ ਕਹਿੰਦਾ ਸੀ ਨਾ ਵੀ ਤੂੰ ਵੀ ਚੂੜਾ ਈ।
ਤੇ ਮਾਮਾ, ਤੁਸੀਂ ਜੱਟ ਤਕੜੇ ਜੋ, ਕਿੱਡੇ ਕੁ ਤਕੜੇ ਜੋ?
ਕਿੱਡੇ ਬਾਹਰ ਆ ਪਿੰਡੋਂ, ਫੁੱਦੀ ਦਾ ਗੋਲੀਆਂ ਨਾਲ ਭਰਨਾ ਦਿੱਤਾ।
ਵਾਹ ਤੇਰੇ। ਮਾਮਾ, ਅਸੀਂ ਕਿਹੜਾ ਪਿਆਰ ਨਾਲ ਤੇਰੇ ਨਾਲ ਗੱਲ ਕਰਨ ਡਏ, ਤੂੰ ਗਾੜੀਆਂ ਹੋਰ ਤਾਂਹ ਚੜ੍ਹਨ ਡਿਆ।
ਪਿਆਰ ਨਾਲ ਨਹੀਂ, ਚੂੜੇ ਨੂੰ ਚੂੜਾ ਸਮਝ ਕੇ, ਜੁੱਤੀ ਪੈਰ ਦੀ ਸਮਝ ਕੇ ਮੈਂ ਚੱਲਦਾ ਵਾਂ।
ਤਾਂ ਕਰ ਗੱਲ, ਕਹਿੰਦਾ ਚੂੜੇ ਨੂੰ ਚੂੜਾ ਸਮਝ ਕੇ ਮੈਂ ਗੱਲ ਕਰਦਾ।
ਚੂੜਾ ਸਮਝ ਕੇ, ਅੱਗੇ ਪੁੱਤ ਛਿੱਤਰ ਫੇਰਿਆ, ਚੂੜੇ ਨੂੰ ਚੂੜਾ ਸਮਝ ਕੇ ਚੱਲਦਾ। ਜਿਹੜਾ ਚੂੜਾ ਹੁੰਦਾ ਨਾ, ਪੈਰ ਦੀ ਜੁੱਤੀ ਹੁੰਦਾ ਵਾ, ਉਹ ਬਹਾਈ ਦਾ ਗੋਹੇ ਵਾਲੇ ਅੰਦਰ। ਉਹ ਜੱਟ ਦੇ ਘਰ ਆਵੇ ਤੇ ਗੋਹੇ ਵਾਲੇ ਅੰਦਰ ਬਹਾਈ ਦਾ। ਤੇ ਕੱਲ ਤੂੰ ਪਤਾ ਕੀ ਆਹਨਾ ਆਕਾਸ਼ ਨੂੰ ਕਿ ਪਿੰਡ ਜਾ ਕੇ ਵੇਖ ਲਈਂ, ਤੇ ਪਿੰਡੋਂ ਬਾਹਰ ਤੇ ਆਓ ਹੁਣ, ਕਿੱਧਰ ਆਉਂਦੇ ਜੇ? ਛੇਤੀ ਨਿਕਲ ਆਏ ਪਿੰਡੋਂ ਬਾਹਰ, ਛੇਤੀ ਨਿਕਲ, ਮਾੜਾ ਗੇਟ ਤੋਂ ਬਾਹਰ ਤੇ ਨਿਕਲ। ਚੂੜਾ ਪਤਾ ਕੀ ਹੁੰਦਾ? ਚੂੜਾ, ਕੁੱਤਾ ਚੂੜਾ, ਪੈਰ ਦੀ ਜੁੱਤੀ ਗੋਹੇ 'ਚ ਬਹਾਉਣ ਵਾਲਾ ਚੂੜਾ ਹੁੰਦਾ ਈ। ਕਿੱਥੇ ਵੇਖਣਾ ਈ ਦੱਸ। ਉਹ ਚੂੜਿਆ।
ਹਾਂਜੀ ਸਾਥੀਓ, ਵੇਖ ਲਈ ਵੀਡੀਓ ਸਰਪੰਚ ਦੀ। ਇਹ ਜਿਹੜੀ ਇਹਦੀ ਬੋਲੀ ਕਿੰਨੀ ਗਲਤ ਆ। ਇੱਕ ਕਹਿੰਦਾ ਹੈ, ਚੂੜਾ, ਚੂੜਾ, ਚੂੜੇ ਨੂੰ ਅਸੀਂ ਪੈਰ ਦੀ ਜੁੱਤੀ ਸਮਝਦੇ ਆਂ। ਕਿੰਨੀ ਇਹਦੀ ਬੋਲਣ ਦੀ ਜਿਹੜੀ ਸ਼ਬਦਾਵਲੀ ਗਲਤ ਆ। ਇੱਕ ਮੋਢੀ ਹੋ ਕੇ, ਪਿੰਡ ਦਾ ਮੋਢੀ ਹੋ ਕੇ, ਮੋਹਤਬਰ ਬੰਦਾ ਹੋ ਕੇ ਇਹ ਸ਼ਬਦ ਨੂੰ ਇਜਾਜ਼ਤ ਨਹੀਂ ਦਿੰਦੇ, ਇਹੋ ਜਿਹੇ ਸ਼ਬਦ ਨੂੰ ਇਜਾਜ਼ਤ ਨਹੀਂ ਦਿੰਦੇ ਵੀ ਏਦਾਂ। ਪਰ ਇਹਦੇ ਵਾਸਤੇ ਬਹੁਤ ਜ਼ਿਆਦਾ ਗਲਤ ਗੱਲ ਆ। ਬਾਕੀ ਪਤਾ ਨਹੀਂ ਇਹਨਾਂ ਦਾ ਮੈਟਰ ਕੀ ਆ। ਜੇ ਕੋਈ ਮੈਟਰ ਓਦਾਂ ਵਾ, ਜੇ ਕੋਈ ਗੱਲਬਾਤ ਉਹਨਾਂ ਦੇ ਨਾਲ ਲੜਾਈ ਝਗੜਾ, ਤੁਸੀਂ ਮੋਢੀ ਜੋ, ਥਾਣੇ ਜੇ ਉਹ ਗਲਤ ਹੈ ਉਹਨਾਂ ਤੇ ਪਰਚਾ ਕਰਾਓ। ਪਰ ਇਹ ਥੋੜਾ ਗੱਲ ਆ ਵੀ ਏਦਾਂ ਦੀ ਜਿਹੜੀ ਸ਼ਬਦਾਵਲੀ ਆ, ਜਿਹੜੀ ਇਹ ਬੋਲ ਕੇ ਤੇ ਅਗਲੇ ਨੂੰ ਜਲੀਲ ਕਰੋ ਕਿ ਤੂੰ ਚੂੜਾ ਚੂੜਿਆ, ਇੱਧਰ ਬਾਹਰ ਨਿਕਲ। ਇਹ ਬਿਲਕੁਲ ਨਿੰਦਣਯੋਗ ਇਹ ਜਿਹੜੀ ਘਟਨਾ ਹੈ ਤੇ ਬਹੁਤ ਗਲਤ ਗੱਲ ਹੈ। ਨਾਲੇ ਜੱਟ ਦਾ ਤੇ ਮਜ਼੍ਹਬੀ ਸਿੰਘ ਦਾ ਜਿਹੜਾ ਰਿਸ਼ਤਾ, ਇਹ ਤੇ ਨਹੁੰ ਮਾਸ ਦਾ ਰਿਸ਼ਤਾ ਹੈ। ਆਪਾਂ ਕਿਉਂ ਲੜੀ ਜਾਂਦੇ ਆਪਸ ਦੇ ਵਿੱਚ ਹੀ? ਕਿਉਂ ਲੜ ਲੜ ਮਰੀ ਜਾਂਦੇ ਆਪਾਂ ਆਪਸ ਦੇ ਵਿੱਚ? ਤੁਸੀਂ ਮੋਹਤਬਰ ਬੰਦੇ ਜੋ, ਜੇ ਤੁਹਾਨੂੰ ਕੋਈ ਜਾਪਦਾ ਜਿੱਥੇ ਇਹ ਗਲਤ ਹੈ, ਉੱਥੇ ਤੁਸੀਂ ਇਹਨਾਂ ਤੇ ਪਰਚਾ ਕਰਾਓ ਨਾਲ ਪੰਚਾਇਤ ਨੂੰ ਲੈ ਕੇ। ਤੇ ਕਿਉਂ ਆਪਾਂ ਇੱਕ ਦੂਜੇ ਦੀ ਥੂ ਥੂ ਕਰਨ ਡਏ ਆ? ਨਾਲੇ ਆਪਣੇ ਤੇ ਸਾਰੇ।